ਹਾਂ ਜੀ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡਾਉਣਾ ਸਾਡਾ ਫਰਜ਼ ਹੈ ਹਰ ਦੇ ਕੰਮ ਕਰਦਾ ਹੈ ਜਿਹੜੇ ਟ੍ਰੈਵਲ ਏਜੰਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਹੈ ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੁਲਮ ਕੀਤਾ ਸੀਆਈਏ ਸਾਫ ਦੇ ਵਿੱਚ ਲਗਾ ਕੇ ਅੱਜਕੱਲ੍ਹ ਦੀ ਬਹਾਰ ਦੇ ਵਿੱਚ ਬਰਫ ਦੇ ਉੱਤੇ ਲਟਾਇਆ ਉਸ ਦੇ ਤਸਵੀਰ ਦਿੱਤੇ ਹੈ ਬੜੇ ਅਨਮਨੁੱਖੀ ਔਰ ਅਸੀਂ ਵਾਇਕੁਫੀ ਦਾ ਖਾਲਸਾ ਬੜੇ ਜੁਕੀ ਪਤੇ ਮੈਂ ਪੰਥ ਦਾ ਦਾਸ ਅੱਜ ਮਿਤੀ 3 ਜਨਵਰੀ ਦੀ ਦਿੱਲੀ ਵਿੱਚੋਂ ਬੋਲ ਰਿਹਾ ਹਾਂ ਅੱਜ ਸਾਰੇ ਇੰਡੀਆ ਦੀਆਂ ਪੋਲਿਟिकल ਪਾਰਟੀਆਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨਮੈਂਡਮੈਂਟ ਜੀ ਕਰਦੀਆਂ ਉਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਆਇਆ ਹੋਇਆ ਹਾਂ ਹੈਗਾ ਉਸ ਮੀਟਿੰਗ ਦੇ ਵਿੱਚ ਮੈਂ ਸਾਰੇ ਵਿਰੋਧੀ ਪਾਰਟੀਆਂ ਨੂੰ ਰਾਜ ਕਰਨ ਵਾਲੀ ਪਾਰਟੀ ਨੂੰ ਤਖੜੇ ਹੋ ਕੇ ਦੱਸਿਆ ਕਿ ਸੈਂਟਰ ਦੀ ਸਰਕਾਰ ਬੀਜੇਪੀ ਤੇ ਆਰਐਸਐਸ ਮੋਦੀ ਦੀ ਸਰਕਾਰ ਸਿੱਖਾਂ ਦੇ ਉੱਤੇ ਬਹੁਤ ਜ਼ੁਰਮ ਇੰਟਰਨੈਸ਼ਨਲ ਪੱਧਰ ਤੇ ਕਰ ਰਹੀ ਹੈ ਜਿਸ ਨੇ ਕੈਨੇਡਾ ਦੇ ਵਿੱਚ ਆਪਣੇ ਹਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਐਸੈਸਿਨੇਟ ਕਰ ਦਿੱਤਾ ਹੈਗਾ ਫਿਰ ਜਿੱਪੂ ਗਗਨ ਸਿੰਘ ਮਾਲਕ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਆਪਣੇ ਠੰਡੇ ਨੂੰ ਬ੍ਰਿਟਾਨੀਆ ਦੇ ਵਿੱਚ ਕਤਲ ਕਰ ਦਿੱਤਾ ਹੈਗਾ ਪਰਮਜੀਤ ਸਿੰਘ ਪੰਜਵਾੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰ ਦਿੱਤਾ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਤੇ ਮੋਸਵਾਲ ਨੂੰ ਪੰਜਾਬ ਦੇ ਵਿੱਚ ਤੇ ਅੱਜ ਸਾਡੇ ਉੱਤੇ ਇੱਕ ਹੋਰ ਬਲਾ ਖੜੀ ਆਈ ਹੈ ਕਿ ਜਿਹੜਾ ਸਾਡਾ ਸਮਾਜ ਸੇਵਕ ਦਾ ਨੌਨ ਵਾਂਟ ਲੀਡਰ ਕੋਟ ਦੁੰਨੇ ਦਾ ਹੈਗਾ ਜੀਤਾ ਨਾਮ ਸਾਰੇ ਤੁਸੀਂ ਹੁਣ ਜਾਣਦੇ ਹੋ ਭਾਣਾ ਸਿੱਧੂ ਉਹ ਸਮਾਜ ਦੇ ਕੰਮ ਕਰਦਾ ਹੈ ਜਿਹੜੇ ਟ੍ਰੈਵਲ ਏਜੰਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦੁਵਾਨੇ ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੁਲਮ ਕੀਤਾ ਸੀਆਈਏ ਸਟਾਫ ਦੇ ਵਿੱਚ ਲਗਾ ਕੇ ਆਰਟੀਕਲ ਦੀ ਬਾਹਰ ਦੇ ਵਿੱਚ ਬਰਸ ਦੇ ਉੱਤੇ ਲਟਾਇਆ ਉਸ ਦੇ ਤਸੀਹੇ ਦਿੱਤੇ ਐ ਬੜੇ ਅਨਮਨੁੱਖੀ ਔਰ ਅਸੀਂ ਕੱਲ ਨੱਤੀ ਤਰੀਕ ਨੂੰ ਉਹਦੇ ਪਿੰਡ ਇੱਕ ਬਹੁਤ ਵੱਡਾ ਕੱਟ ਕੀਤਾ ਸੀਗਾ ਅਸੀਂ ਆਸ ਰੱਖਦੇ ਸੀਗੇ ਕਿ ਪੰਜਾਬ ਦੀ ਸਰਕਾਰ ਸਰਪਗਵਨ ਸਿੰਘ ਮਾਨ ਟੀਮਿਸਟਰ ਸੋਚਣਗੇ ਕਿ ਇਹ ਜੇ ਸਮਾਰਟ ਸੇਵਕ ਦੇ ਉੱਤੇ ਇਹ ਜਿਹੜੇ ਤਰਕਸ਼ਟ ਮੁਕਦਰਦ ਮੇਂ ਪਾਉਣੇ ਇੱਕ ਜ਼ੁਲਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ ਪਰ ਉਹ ਵੀ ਆਕੜੇ ਹੋਏ ਐ ਬਿਲਕੁਲ ਔਮ ਦੀ ਆਵਾਜ਼ ਦੀ ਸੰਰੇ ਤੇ ਬਿਲਕੁਲ ਆਕੜ ਕੇ ਬੈਠੇ ਐ ਇਸ ਕਰਕੇ ਸਾਡੀ ਪਾਰਟੀ ਸਾਰੇ ਨੇ ਸਲਾਹ ਦਿੱਤੀ ਐ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਐ ਉਥੇ ਇੱਕ ਬਹੁਤ ਵੱਡਾ ਅਸੀਂ ਮਜਾਰਾ ਕਰਾਂਗੇ ਤੇ ਅਸੀਂ ਯਾਸ ਕਰਦੇ ਐ ਕਿ ਤੁਸੀਂ ਸਾਰੇ ਉੱਥੇ ਸਾਡਾ ਸਾਥ ਦਿਓਗੇ ਜੋ ਕਰਕੇ ਪਹਿਲਾਂ ਇਹਨਾਂ ਨੇ ਇਸ ਸਰਕਾਰ ਨੇ ਸੈਂਟਰ ਦੀ ਹਦਾਇਤ ਦੇ ਉੱਤੇ ਆਪਣੇ ਅਮਰਪਾਲ ਸਿੰਘ ਨੂੰ ਭੜਕੇ ਡਿਬਰੂਗੜ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੱਖਾਂ ਦੇ ਨਾਲ ਭੇਜਤਾ ਐਸ ਤਰ੍ਹਾਂ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸਿਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ ਇਹ ਸਾਥੋਂ ਬਰਦਾਸ਼ਤ ਨਹੀਂ ਹੈ ਅੱਜ ਮੈਂ ਦਿੱਲੀ 'ਚ ਕੰਮ ਕਰਨੇ ਸੀਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ ਖਾਸ ਕਰਕੇ ਜੋ ਕਰਕੇ ਭੰਡਰ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡਾਉਣਾ ਸਾਡਾ ਫਰਜ਼ ਹੈ ਹਰੀ ਕਾਟਲੀ ਸਾਭਤਾ ਬਾਗਰ ਨੂੰ ਮੈਂ ਅਪੀਲ ਕਰਦਾ ਹਾਂ ਕਿ ਹੁਣ ਜਿਹੜੀਆਂ ਕਸਮਾਂ ਤੁਸੀਂ ਅਕਾਲੀ ਕੰਨ ਜੋਇਨ ਕਰਨ ਬੜੀ ਫਿਕਰ ਸੀ ਕਿ ਮੈਂ ਮਰਾਂ ਤੇ ਪੰਚ ਜਿਵੇਂ ਅੱਜ ਤੁਸੀਂ ਬੀਜੇਪੀ ਦਾ ਪਿੱਛਾ ਛੱਡੋ ਤੇ ਸਾਡੇ ਨਾਲ ਚੱਲੋ ਲੋਕਾਂ ਦੀ ਆਵਾਜ਼ ਦੇ ਨਾਲ ਸੇਵਕ ਹੋਵੋ ਤੇ ਪਹਿਲੀ ਤ੍ਰਿਕ ਨੂੰ ਤੁਰੀ ਵਿਖੇ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਦਾ ਜਿੱਥੋਂ ਐਮਐਲਏ ਜਿੱਤਦੇ ਆ ਉੱਥੇ ਮੈਨਰੇ ਇੱਕ ਤਖਾ ਕਰਾ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ